ਇੱਕ ਰਹੱਸਮਈ ਹਰੀ ਰੌਸ਼ਨੀ ਜਿਸ ਨੇ ਦੁਨੀਆ ਦੇ ਸਭ ਤੋਂ ਵੱਡੇ ਵਿਗਿਆਨੀਆਂ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਸੀ। ਕੀ ਇਹ ਐਕਸ-ਰੇ ਵਰਗੀ ਕੋਈ ਊਰਜਾ ਦੀ ਤਰੰਗ ਸੀ ਜਾਂ ਇਹ ਨਿੱਕੇ-ਨਿੱਕੇ ਕਣਾਂ ਦੀ ਬਰਸਾਤ ਸੀ? ਥੌਮਸਨ ਦੇ ਤੀਜੇ ਪ੍ਰਯੋਗ ਦੇ ਨਤੀਜਿਆਂ ਨੇ ਅਜਿਹਾ ਕੀ ਸਾਬਿਤ ਕੀਤਾ ਕਿ ਵਿਗਿਆਨ ਦੀਆਂ ਹਜ਼ਾਰਾਂ ਸਾਲ ਪੁਰਾਣੀਆਂ ਕਿਤਾਬਾਂ ਨੂੰ ਬਦਲਣਾ ਪੈ ਗਿਆ? ਜੇਕਰ ਐਟਮ ਦੇ ਅੰਦਰ ਨੈਗੇਟਿਵ ਚਾਰਜ ਵਾਲੇ ਇਲੈਕਟ੍ਰੋਨ ਹਨ, ਤਾਂ ਫਿਰ ਐਟਮ ਕੁੱਲ ਮਿਲਾ ਕੇ ਨਿਊਟਰਲ ਕਿਉਂ ਹੁੰਦਾ ਹੈ, ਯਾਨੀ ਉਸ 'ਤੇ ਕੋਈ ਚਾਰਜ ਕਿਉਂ ਨਹੀਂ ਹੁੰਦਾ? ਤੇਲ ਦੀ ਇੱਕ ਨਿੱਕੀ ਜਿਹੀ ਬੂੰਦ ਨੇ ਬ੍ਰਹਿਮੰਡ ਦੇ ਸਭ ਤੋਂ ਬੁਨਿਆਦੀ ਰਾਜ਼ਾਂ ਵਿੱਚੋਂ ਇੱਕ ਨੂੰ ਕਿਵੇਂ ਖੋਲ੍ਹ ਦਿੱਤਾ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ punjabi FactoPedia ਤੇ। ਮੈਂ ਹਾਂ ਵੀਰਪਾਲ ਕੌਰ। ਅੱਜ ਅਸੀਂ ਇੱਕ ਅਜਿਹੇ ਸਵਾਲ ਦੀ ਗੱਲ ਕਰਾਂਗੇ ਜੋ ਇਨਸਾਨ ਹਜ਼ਾਰਾਂ ਸਾਲਾਂ ਤੋਂ ਪੁੱਛਦਾ ਆ ਰਿਹਾ ਹੈ। ਇਹ ਦੁਨੀਆ, ਇਹ ਬ੍ਰਹਿਮੰਡ ਆਖਿਰ ਬਣਿਆ ਕਿਸ ਚੀਜ਼ ਦਾ ਹੈ? ਪ੍ਰਾਚੀਨ ਯੂਨਾਨੀ ਫਿਲਾਸਫਰਾਂ ਤੋਂ ਲੈ ਕੇ ਉੱਨੀਵੀਂ ਸਦੀ ਦੇ ਵਿਗਿਆਨੀਆਂ ਤੱਕ ਸਭ ਦਾ ਮੰਨਣਾ ਸੀ ਕਿ ਹਰ ਚੀਜ਼ ਐਟਮ ਨਾਂ ਦੇ ਇੱਕ ਬਹੁਤ ਹੀ ਛੋਟੇ ਅਣਵੰਡੇ ਕਣ ਨਾਲ ਬਣੀ ਹੋਈ ਹੈ। ਐਟਮ ਸ਼ਬਦ ਦਾ ਮਤਲਬ ਕੀ ਹੁੰਦਾ ਹੈ? ਜਿਸ ਨੂੰ ਹੋਰ ਤੋੜਿਆ ਨਾ ਜਾ ਸਕੇ। ਪਰ ਉੱਨੀਵੀਂ ਸਦੀ ਦੇ ਅੰਤ ਵਿੱਚ ਇੱਕ ਵਿਗਿਆਨੀ ਨੇ ਇੱਕ ਅਜਿਹੀ ਖੋਜ ਕੀਤੀ ਜਿਸ ਨੇ ਇਸ ਹਜ਼ਾਰਾਂ ਸਾਲ ਪੁਰਾਣੀ ਇਸ ਧਾਰਨਾ ਨੂੰ ਹਮੇਸ਼ਾ ਲਈ ਬਦਲ ਦਿੱਤਾ। ਉਹ ਵਿਗਿਆਨੀ ਸਨ ਸਰ ਜੋਸਫ ਜੌਨ ਥੌਮਸਨ, ਯਾਨੀ ਕਿ J.J. Thomson. ਉਹਨਾਂ ਨੇ ਅਠਾਰਾਂ ਸੌ ਸਤਾਨਵੇਂ ਵਿੱਚ ਪਦਾਰਥ ਦੇ ਇੱਕ ਬੁਨਿਆਦੀ ਹਿੱਸੇ ਦੀ ਖੋਜ ਕੀਤੀ, ਜਿਸ ਨੂੰ ਅੱਜ ਅਸੀਂ ਇਲੈਕਟ੍ਰੋਨ ਕਹਿੰਦੇ ਹਾਂ। ਇਹ ਖੋਜ ਇੰਨੀ ਮਹੱਤਵਪੂਰਨ ਸੀ ਕਿ ਇਸ ਨੇ ਨਾ ਸਿਰਫ ਭੌਤਿਕ ਵਿਗਿਆਨ ਬਲਕਿ ਰਸਾਇਣਿਕ ਵਿਗਿਆਨ ਅਤੇ ਸਾਡੀ ਪੂਰੀ ਤਕਨਾਲੋਜੀ ਦੀ ਨੀਂਹ ਰੱਖੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ J.J. Thomson ਦੇ ਇਸ ਸਫ਼ਰ ਨੂੰ ਸਮਝਾਂਗੇ। ਅਸੀਂ ਜਾਣਾਂਗੇ ਕਿ ਉਹ ਕਿਹੜੀਆਂ ਰਹੱਸਮਈ ਕੈਥੋਡ ਕਿਰਨਾਂ ਦੀ ਜਾਂਚ ਕਰ ਰਹੇ ਸਨ, ਉਹਨਾਂ ਨੇ ਕਿਵੇਂ ਸਾਬਤ ਕੀਤਾ ਕਿ ਐਟਮ ਦੇ ਅੰਦਰ ਵੀ ਕੁਝ ਮੌਜੂਦ ਹੈ, ਅਤੇ ਇਸ ਖੋਜ ਨੇ ਸਾਡੀ ਦੁਨੀਆ ਨੂੰ ਕਿਵੇਂ ਬਦਲਿਆ। ਉੱਨੀਵੀਂ ਸਦੀ ਦੇ ਅਖੀਰ ਵਿੱਚ ਵਿਗਿਆਨੀ ਇੱਕ ਬਹੁਤ ਹੀ ਅਜੀਬ ਵਰਤਾਰੇ ਦੀ ਪੜ੍ਹਾਈ ਕਰ ਰਹੇ ਸਨ। ਉਹ ਕੱਚ ਦੀਆਂ ਟਿਊਬਾਂ ਨਾਲ ਪ੍ਰਯੋਗ ਕਰ ਰਹੇ ਸਨ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਹਵਾ ਬਾਹਰ ਕੱਢ ਦਿੱਤੀ ਜਾਂਦੀ ਸੀ, ਯਾਨੀ ਇੱਕ ਅੰਸ਼ਕ ਵੈਕਿਊਮ ਬਣਾਇਆ ਜਾਂਦਾ ਸੀ। ਇਹਨਾਂ ਟਿਊਬਾਂ ਦੇ ਦੋਵਾਂ ਸਿਰਿਆਂ 'ਤੇ ਧਾਤ ਦੀਆਂ ਪਲੇਟਾਂ ਲਗਾਈਆਂ ਜਾਂਦੀਆਂ ਸਨ, ਜਿਨ੍ਹਾਂ ਨੂੰ ਇਲੈਕਟ੍ਰੋਡ ਕਿਹਾ ਜਾਂਦਾ ਹੈ। ਜਦੋਂ ਇਹਨਾਂ ਇਲੈਕਟ੍ਰੋਡਾਂ 'ਤੇ ਬਹੁਤ ਜ਼ਿਆਦਾ ਵੋਲਟੇਜ ਲਾਗੂ ਕੀਤੀ ਜਾਂਦੀ ਸੀ, ਤਾਂ ਇਹ ਇੱਕ ਅਜੀਬ ਚੀਜ਼ ਹੁੰਦੀ ਸੀ। ਨੈਗੇਟਿਵ ਇਲੈਕਟ੍ਰੋਡ, ਜਿਸ ਨੂੰ ਕੈਥੋਡ ਕਿਹਾ ਜਾਂਦਾ ਹੈ, ਤੋਂ ਇੱਕ ਅਦਿੱਖ ਕਿਰਨ ਨਿਕਲਦੀ ਸੀ ਜੋ ਟਿਊਬ ਦੇ ਦੂਜੇ ਸਿਰੇ 'ਤੇ ਜਾ ਕੇ ਟਕਰਾਉਂਦੀ ਸੀ ਅਤੇ ਇੱਕ ਹਰੇ ਰੰਗ ਦੀ ਚਮਕ ਪੈਦਾ ਕਰਦੀ ਸੀ। ਇਹਨਾਂ ਕਿਰਨਾਂ ਨੂੰ ਕੈਥੋਡ ਕਿਰਨਾਂ ਦਾ ਨਾਮ ਦਿੱਤਾ ਗਿਆ ਹੈ। ਇੱਕ ਰਹੱਸਮਈ ਹਰੀ ਰੌਸ਼ਨੀ ਜਿਸ ਨੇ ਦੁਨੀਆ ਦੇ ਸਭ ਤੋਂ ਵੱਡੇ ਵਿਗਿਆਨੀਆਂ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਸੀ। ਕੀ ਇਹ ਐਕਸ-ਰੇ ਵਰਗੀ ਕੋਈ ਊਰਜਾ ਦੀ ਤਰੰਗ ਸੀ ਜਾਂ ਇਹ ਨਿੱਕੇ-ਨਿੱਕੇ ਕਣਾਂ ਦੀ ਬਰਸਾਤ ਸੀ? ਉਹ ਉਸ ਸਮੇਂ ਦੇ ਵਿਗਿਆਨ ਦਾ ਸਭ ਤੋਂ ਵੱਡਾ ਸਵਾਲ ਸੀ। ਜ਼ਿਆਦਾਤਰ ਜਰਮਨ ਵਿਗਿਆਨੀ ਮੰਨਦੇ ਸਨ ਕਿ ਇਹ ਤਰੰਗ ਹੈ ਕਿਉਂਕਿ ਇਹ ਸਿੱਧੀ ਲਾਈਨ ਵਿੱਚ ਚੱਲਦੀ ਸੀ ਅਤੇ ਆਪਣੇ ਰਸਤੇ ਵਿੱਚ ਰੱਖੀ ਚੀਜ਼ ਦਾ ਪਰਛਾਵਾਂ ਬਣਾਉਂਦੀ ਸੀ। ਦੂਜੇ ਪਾਸੇ ਜ਼ਿਆਦਾਤਰ ਬ੍ਰਿਟਿਸ਼ ਵਿਗਿਆਨੀਆਂ ਦਾ ਮੰਨਣਾ ਸੀ ਕਿ ਇਹ ਨੈਗੇਟਿਵ ਚਾਰਜ ਵਾਲੇ ਕਣ ਹਨ ਕਿਉਂਕਿ ਜਦੋਂ ਇੱਕ ਚੁੰਬਕੀ ਖੇਤਰ ਲਾਗੂ ਕੀਤਾ ਜਾਂਦਾ ਸੀ ਤਾਂ ਇਹ ਕਿਰਨਾਂ ਮੁੜ ਜਾਂਦੀਆਂ ਸਨ।
ਜੋ ਕਿ ਚਾਰਜ ਵਾਲੇ ਕਣਾਂ ਦਾ ਗੁਣ ਹੈ। ਪਰ ਇੱਕ ਵੱਡੀ ਸਮੱਸਿਆ ਸੀ। ਜੇ ਇਹ ਚਾਰਜ ਵਾਲੇ ਕਣ ਸਨ, ਤਾਂ ਇਹਨਾਂ ਨੂੰ ਬਿਜਲਈ ਖੇਤਰ ਵਿੱਚ ਵੀ ਮੁੜਨਾ ਚਾਹੀਦਾ ਸੀ। ਪਰ ਕਈ ਕੋਸ਼ਿਸ਼ਾਂ ਦੇ ਬਾਵਜੂਦ ਕੋਈ ਵੀ ਵਿਗਿਆਨੀ ਇਹਨਾਂ ਕਿਰਨਾਂ ਨੂੰ ਬਿਜਲਈ ਖੇਤਰ ਨਾਲ ਮੋੜ ਨਹੀਂ ਸਕਿਆ ਸੀ। ਇਸ ਕਾਰਨ ਇਸ ਬਾਰੇ ਬਹਿਸ ਕਾਫ਼ੀ ਸਾਲਾਂ ਤੱਕ ਚੱਲਦੀ ਰਹੀ। ਇਸੇ ਸਮੇਂ ਅਠਾਰਾਂ ਸੌ ਪਚਾਨਵੇਂ ਵਿੱਚ J.J. Thomson, ਜੋ ਕਿ ਕੈਂਬਰਿਜ ਯੂਨੀਵਰਸਿਟੀ ਦੀ ਵਿਸ਼ਵ ਪ੍ਰਸਿੱਧ ਕੈਵੇਂਡਿਸ਼ ਲੈਬਾਰਟਰੀ ਦੇ ਮੁਖੀ ਸਨ, ਨੇ ਇਸ ਰਹੱਸ ਨੂੰ ਹੱਲ ਕਰਨ ਦਾ ਫੈਸਲਾ ਕੀਤਾ। ਉਹ ਇੱਕ ਬਹੁਤ ਹੀ ਹੁਸ਼ਿਆਰ ਅਤੇ ਸਾਵਧਾਨ ਪ੍ਰਯੋਗਕਰਤਾ ਸਨ ਅਤੇ ਉਹਨਾਂ ਨੇ ਇਸ ਸਮੱਸਿਆ ਨੂੰ ਹੱਲ ਕਰਨ ਲਈ ਇੱਕ ਲੜੀਵਾਰ ਪ੍ਰਯੋਗਾਂ ਦੀ ਯੋਜਨਾ ਬਣਾਈ। J.J. Thomson ਨੇ ਬਹਿਸ ਨੂੰ ਖ਼ਤਮ ਕਰਨ ਲਈ ਤਿੰਨ ਬਹੁਤ ਮਹੱਤਵਪੂਰਨ ਪ੍ਰਯੋਗ ਕੀਤੇ। ਆਪਣੇ ਪਹਿਲੇ ਪ੍ਰਯੋਗ ਵਿੱਚ ਉਹਨਾਂ ਨੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਕਿ ਕੀ ਕੈਥੋਡ ਕਿਰਨਾਂ ਅਤੇ ਨੈਗੇਟਿਵ ਚਾਰਜ ਨੂੰ ਵੱਖ ਕੀਤਾ ਜਾ ਸਕਦਾ ਹੈ। ਉਹਨਾਂ ਨੇ ਇੱਕ ਕੈਥੋਡ ਰੇ ਟਿਊਬ ਨੂੰ ਥੋੜ੍ਹਾ ਸੋਧਿਆ ਅਤੇ ਉਸ ਵਿੱਚ ਇੱਕ ਇਲੈਕਟ੍ਰੋਮੀਟਰ ਲਗਾਇਆ, ਜੋ ਬਹੁਤ ਹੀ ਛੋਟੇ ਬਿਜਲਈ ਚਾਰਜ ਨੂੰ ਮਾਪ ਸਕਦਾ ਸੀ। ਜਦੋਂ ਉਹਨਾਂ ਨੇ ਕਿਰਨਾਂ ਨੂੰ ਸਿੱਧਾ ਇਲੈਕਟ੍ਰੋਮੀਟਰ 'ਤੇ ਪਾਇਆ, ਤਾਂ ਉਸ ਨੇ ਇੱਕ ਵੱਡਾ ਨੈਗੇਟਿਵ ਚਾਰਜ ਦਰਜ ਕੀਤਾ। ਫਿਰ ਉਹਨਾਂ ਨੇ ਇੱਕ ਚੁੰਬਕ ਦੀ ਵਰਤੋਂ ਕਰਕੇ ਕਿਰਨਾਂ ਨੂੰ ਮੋੜ ਦਿੱਤਾ ਤਾਂ ਜੋ ਉਹ ਇਲੈਕਟ੍ਰੋਮੀਟਰ ਤੱਕ ਨਾ ਪਹੁੰਚ ਸਕਣ। ਇਸ ਵਾਰ ਇਲੈਕਟ੍ਰੋਮੀਟਰ ਨੇ ਕੋਈ ਚਾਰਜ ਦਰਜ ਨਹੀਂ ਕੀਤਾ। ਇਸ ਸਧਾਰਨ ਪ੍ਰਯੋਗ ਨੇ ਸਾਬਤ ਕਰ ਦਿੱਤਾ ਕਿ ਨੈਗੇਟਿਵ ਚਾਰਜ ਅਤੇ ਕੈਥੋਡ ਕਿਰਨਾਂ ਇੱਕੋ ਹੀ ਚੀਜ਼ ਹਨ, ਇਹਨਾਂ ਨੂੰ ਵੱਖ ਨਹੀਂ ਕੀਤਾ ਜਾ ਸਕਦਾ। ਦੂਜਾ ਪ੍ਰਯੋਗ ਸਭ ਤੋਂ ਵੱਡੀ ਚੁਣੌਤੀ ਸੀ ਕਿ ਕਿਰਨਾਂ ਨੂੰ ਬਿਜਲਈ ਖੇਤਰ ਨਾਲ ਮੋੜਨਾ। ਥੌਮਸਨ ਨੇ ਸੋਚਿਆ ਕਿ ਸ਼ਾਇਦ ਦੂਜੇ ਵਿਗਿਆਨੀ ਇਸ ਲਈ ਅਸਫਲ ਹੋ ਰਹੇ ਸਨ ਕਿਉਂਕਿ ਉਹਨਾਂ ਦੀਆਂ ਟਿਊਬਾਂ ਵਿੱਚ ਅਜੇ ਵੀ ਕੁਝ ਹਵਾ ਦੇ ਕਣ ਮੌਜੂਦ ਸਨ, ਜੋ ਬਿਜਲਈ ਖੇਤਰ ਨੂੰ ਬੇਅਸਰ ਕਰ ਰਹੇ ਸਨ। ਇਸ ਲਈ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਵੈਕਿਊਮ ਪੰਪ ਦੀ ਵਰਤੋਂ ਕਰਕੇ ਟਿਊਬ ਵਿੱਚੋਂ ਲਗਭਗ ਸਾਰੀ ਹਵਾ ਬਾਹਰ ਕੱਢ ਦਿੱਤੀ। ਫਿਰ ਉਹਨਾਂ ਨੇ ਟਿਊਬ ਦੇ ਵਿਚਕਾਰ ਦੋ ਸਮਾਨਾਂਤਰ ਧਾਤ ਦੀਆਂ ਪਲੇਟਾਂ ਲਗਾਈਆਂ ਅਤੇ ਉਹਨਾਂ 'ਤੇ ਵੋਲਟੇਜ ਲਾਗੂ ਕੀਤੀ। ਇਸ ਵਾਰ ਜਿਵੇਂ ਹੀ ਬਿਜਲਈ ਖੇਤਰ ਚਾਲੂ ਹੋਇਆ, ਕੈਥੋਡ ਕਿਰਨਾਂ ਪੌਜ਼ੀਟਿਵ ਪਲੇਟ ਵੱਲ ਮੁੜ ਗਈਆਂ। ਇਸ ਨੇ ਨਿਰਣਾਇਕ ਤੌਰ 'ਤੇ ਸਾਬਿਤ ਕਰ ਦਿੱਤਾ ਕਿ ਕੈਥੋਡ ਕਿਰਨਾਂ ਅਸਲ ਵਿੱਚ ਨੈਗੇਟਿਵ ਚਾਰਜ ਵਾਲੇ ਕਣਾਂ ਨਾਲ ਬਣੀਆਂ ਹਨ। ਥੌਮਸਨ ਦੇ ਤੀਜੇ ਪ੍ਰਯੋਗ ਦੇ ਨਤੀਜਿਆਂ ਨੇ ਅਜਿਹਾ ਕੀ ਸਾਬਤ ਕੀਤਾ ਕਿ ਵਿਗਿਆਨ ਦੀਆਂ ਹਜ਼ਾਰਾਂ ਸਾਲ ਪੁਰਾਣੀਆਂ ਕਿਤਾਬਾਂ ਨੂੰ ਬਦਲਣਾ ਪੈ ਗਿਆ? ਆਪਣੇ ਤੀਜੇ ਅਤੇ ਸਭ ਤੋਂ ਮਸ਼ਹੂਰ ਪ੍ਰਯੋਗ, ਥੌਮਸਨ ਨੇ ਇਹਨਾਂ ਕਣਾਂ ਬਾਰੇ ਹੋਰ ਜਾਣਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇੱਕੋ ਟਿਊਬ ਵਿੱਚ ਬਿਜਲਈ ਅਤੇ ਚੁੰਬਕੀ ਦੋਵੇਂ ਖੇਤਰ ਲਾਗੂ ਕੀਤੇ। ਪਹਿਲਾਂ ਉਹਨਾਂ ਨੇ ਸਿਰਫ਼ ਚੁੰਬਕੀ ਖੇਤਰ ਨਾਲ ਕਿਰਨਾਂ ਨੂੰ ਮੋੜਿਆ ਅਤੇ ਮਾਪਿਆ ਕਿ ਉਹ ਕਿੰਨਾ ਮੁੜੀਆਂ। ਫਿਰ ਉਹਨਾਂ ਨੇ ਬਿਜਲਈ ਖੇਤਰ ਨੂੰ ਇਸ ਤਰ੍ਹਾਂ ਐਡਜਸਟ ਕੀਤਾ ਕਿ ਉਹ ਚੁੰਬਕੀ ਖੇਤਰ ਦੇ ਪ੍ਰਭਾਵ ਨੂੰ ਬਿਲਕੁਲ ਉਲਟਾ ਦੇਵੇ ਅਤੇ ਕਿਰਨਾਂ ਦੁਬਾਰਾ ਸਿੱਧੀਆਂ ਜਾਣ ਲੱਗ ਪੈਣ। ਇਹਨਾਂ ਦੋਵਾਂ ਮਾਪਾਂ ਦੀ ਵਰਤੋਂ ਕਰਕੇ ਉਹ ਇਹਨਾਂ ਕਣਾਂ ਦੇ ਚਾਰਜ ਅਤੇ ਪੁੰਜ ਦਾ ਅਨੁਪਾਤ, ਯਾਨੀ ਮਾਸ ਟੂ ਚਾਰਜ ਰੇਸ਼ੋ ਦੀ ਗਣਨਾ ਕਰ ਸਕੇ। ਜਦੋਂ ਨਤੀਜਾ ਆਇਆ ਤਾਂ ਉਹ ਹੈਰਾਨ ਰਹਿ ਗਏ। ਇਹਨਾਂ ਕਣਾਂ ਦਾ ਮਾਸ ਟੂ ਚਾਰਜ ਰੇਸ਼ੋ ਸਭ ਤੋਂ ਹਲਕੇ ਜਾਣੇ ਜਾਂਦੇ ਕਣ, ਹਾਈਡਰੋਜਨ ਆਇਨ ਨਾਲੋਂ ਹਜ਼ਾਰ ਗੁਣਾ ਤੋਂ ਵੀ ਵੱਧ ਸੀ। ਇਸ ਦਾ ਮਤਲਬ ਸੀ ਕਿ ਜਾਂ ਤਾਂ ਇਹਨਾਂ ਕਣਾਂ 'ਤੇ ਚਾਰਜ ਬਹੁਤ ਜ਼ਿਆਦਾ ਸੀ ਜਾਂ ਫਿਰ ਇਹਨਾਂ ਦਾ ਪੁੰਜ ਬਹੁਤ ਹੀ ਘੱਟ ਸੀ। ਥੌਮਸਨ ਨੇ ਸਹੀ ਅਨੁਮਾਨ ਲਗਾਇਆ ਕਿ ਇਹਨਾਂ ਕਣਾਂ ਦਾ ਪੁੰਜ ਬਹੁਤ ਹੀ ਛੋਟਾ ਸੀ, atom ਨਾਲੋਂ ਵੀ ਹਜ਼ਾਰਾਂ ਗੁਣਾ ਛੋਟਾ। ਇਹ ਇੱਕ ਕ੍ਰਾਂਤੀਕਾਰੀ ਖੋਜ ਸੀ। ਥੌਮਸਨ ਨੇ ਸਾਬਤ ਕਰ ਦਿੱਤਾ ਸੀ ਕਿ atom ਅਵਿਭਾਜਯ ਨਹੀਂ ਹੈ, ਉਸ ਦੇ ਅੰਦਰ ਹੋਰ ਵੀ ਛੋਟੇ ਕਣ ਮੌਜੂਦ ਹਨ। ਉਹਨਾਂ ਨੇ ਇਹਨਾਂ ਨਵੇਂ ਲੱਭੇ ਕਣਾਂ ਨੂੰ ਸ਼ੁਰੂ ਵਿੱਚ ਕਾਰਪਸਕਲਜ਼ ਦਾ ਨਾਮ ਦਿੱਤਾ, ਜਿਸ ਦਾ ਮਤਲਬ ਹੈ ਛੋਟੇ ਕਣ। ਬਾਅਦ ਵਿੱਚ ਇਹਨਾਂ ਨੂੰ ਇੱਕ ਹੋਰ ਵਿਗਿਆਨੀ ਦੁਆਰਾ ਸੁਲਝਾਇਆ ਗਿਆ ਨਾਮ ਇਲੈਕਟ੍ਰੋਨ ਦਿੱਤਾ ਗਿਆ, ਜੋ ਅੱਜ ਤੱਕ ਵਰਤਿਆ ਜਾਂਦਾ ਹੈ। ਥੌਮਸਨ ਨੇ ਇਹ ਵੀ ਦਿਖਾਇਆ ਕਿ ਭਾਵੇਂ ਕੈਥੋਡ ਕਿਸੇ ਵੀ ਧਾਤ ਦਾ ਬਣਿਆ ਹੋਵੇ, ਇਹਨਾਂ ਕਣਾਂ ਦਾ ਮਾਸ ਟੂ ਚਾਰਜ ਰੇਸ਼ੋ ਹਮੇਸ਼ਾ ਇੱਕੋ ਜਿਹਾ ਰਹਿੰਦਾ ਹੈ। ਇਸ ਤੋਂ ਉਹਨਾਂ ਨੇ ਇਹ ਸਿੱਟਾ ਕੱਢਿਆ ਕਿ ਇਹ ਇਲੈਕਟ੍ਰੋਨ ਸਾਰੇ ਹੀ ਪਦਾਰਥਾਂ ਦੇ ਬੁਨਿਆਦੀ ਹਿੱਸੇ ਹਨ। ਇਹ ਖੋਜ ਇੰਨੀ ਵੱਡੀ ਸੀ ਕਿ ਇਸ ਨੇ atom ਦੀ ਸਾਡੀ ਸਮਝ ਨੂੰ ਹਮੇਸ਼ਾ ਲਈ ਬਦਲ ਦਿੱਤਾ। ਜੇਕਰ atom ਦੇ ਅੰਦਰ ਨੈਗੇਟਿਵ ਚਾਰਜ ਵਾਲੇ ਇਲੈਕਟ੍ਰੋਨ ਹਨ, ਤਾਂ ਫਿਰ atom ਕੁੱਲ ਮਿਲਾ ਕੇ ਨਿਊਟਰਲ ਕਿਉਂ ਹੁੰਦਾ ਹੈ, ਯਾਨੀ ਉਸ 'ਤੇ ਕੋਈ ਚਾਰਜ ਕਿਉਂ ਨਹੀਂ ਹੁੰਦਾ? ਇਸ ਸਵਾਲ ਦਾ ਜਵਾਬ ਦੇਣ ਲਈ ਥੌਮਸਨ ਨੇ atom ਦਾ ਆਪਣਾ ਇੱਕ ਮਾਡਲ ਪੇਸ਼ ਕੀਤਾ। ਇਸ ਮਾਡਲ ਨੂੰ plum pudding model ਕਿਹਾ ਜਾਂਦਾ ਹੈ। ਉਹਨਾਂ ਨੇ ਕਲਪਨਾ ਕੀਤੀ ਕਿ atom ਇੱਕ ਪੌਜ਼ੀਟਿਵ ਚਾਰਜ ਦਾ ਗੋਲਾ ਹੈ, ਜਿਵੇਂ ਕਿ ਇੱਕ ਪੁਡਿੰਗ, ਅਤੇ ਇਸ ਪੌਜ਼ੀਟਿਵ ਪੁਡਿੰਗ ਦੇ ਅੰਦਰ ਨੈਗੇਟਿਵ ਚਾਰਜ ਵਾਲੇ ਇਲੈਕਟ੍ਰੋ ਇਲੈਕਟ੍ਰੋਨ ਖਿੰਡੇ ਹੋਏ ਹਨ, ਜਿਵੇਂ ਪੁਡਿੰਗ ਵਿੱਚ ਸੁੱਕੇ ਮੇਵੇ ਹੁੰਦੇ ਹਨ। ਪੌਜ਼ੀਟਿਵ ਅਤੇ ਨੈਗੇਟਿਵ ਚਾਰਜ ਇੱਕ ਦੂਜੇ ਨੂੰ ਬਰਾਬਰ ਕਰ ਦਿੰਦੇ ਹਨ, ਜਿਸ ਨਾਲ ਪੂਰਾ atom ਨਿਊਟਰਲ ਹੋ ਜਾਂਦਾ ਹੈ। ਭਾਵੇਂ ਇਹ ਮਾਡਲ ਬਾਅਦ ਵਿੱਚ ਗਲਤ ਸਾਬਤ ਹੋਇਆ, ਪਰ ਇਹ atom ਦਾ ਪਹਿਲਾ ਮਾਡਲ ਸੀ ਜਿਸ ਵਿੱਚ ਉਪ-ਪਰਮਾਣੂ ਕਣਾਂ ਨੂੰ ਸ਼ਾਮਿਲ ਕੀਤਾ ਗਿਆ ਸੀ ਅਤੇ ਇਸ ਨੇ ਭਵਿੱਖ ਦੀ ਖੋਜ ਲਈ ਹਰ ਰਾਹ ਖੋਲ੍ਹ ਦਿੱਤਾ। J.J. Thomson ਦੀ ਇਸ ਸ਼ਾਨਦਾਰ ਖੋਜ ਲਈ ਉਹਨਾਂ ਨੂੰ ਉੱਨੀ ਸੌ ਛੇ ਵਿੱਚ ਭੌਤਿਕ ਵਿਗਿਆਨ ਵਿੱਚ ਨੋਬਲ ਪੁਰਸਕਾਰ ਮਿਲਿਆ। ਉਹਨਾਂ ਨੂੰ ਉੱਨੀ ਸੌ ਅੱਠ ਵਿੱਚ ਸਰ ਦੀ ਉਪਾਧੀ ਨਾਲ ਵੀ ਸਨਮਾਨਿਤ ਕੀਤਾ ਗਿਆ। ਉਹ ਨਾ ਸਿਰਫ਼ ਇੱਕ ਮਹਾਨ ਵਿਗਿਆਨੀ ਸਨ, ਬਲਕਿ ਇੱਕ ਮਹਾਨ ਅਧਿਆਪਕ ਵੀ ਸਨ। ਉਹਨਾਂ ਦੇ ਸੱਤ ਵਿਦਿਆਰਥੀ ਅਤੇ ਇੱਥੋਂ ਤੱਕ ਕਿ ਉਹਨਾਂ ਦੇ ਆਪਣੇ ਬੇਟੇ ਜਾਰਜ ਪੇਜੇਟ ਥੌਮਸਨ ਨੇ ਵੀ ਬਾਅਦ ਵਿੱਚ ਨੋਬਲ ਪੁਰਸਕਾਰ ਜਿੱਤੇ। J.J. Thomson ਨੇ ਇਲੈਕਟ੍ਰੋਨ ਦੀ ਮੌਜੂਦਗੀ ਸਾਬਤ ਕਰ ਦਿੱਤੀ ਸੀ ਅਤੇ ਉਸ ਦੇ ਮਾਸ ਟੂ ਚਾਰਜ ਰੇਸ਼ੋ ਦੀ ਗਣਨਾ ਕਰ ਲਈ ਸੀ। ਪਰ ਅਜੇ ਵੀ ਦੋ ਚੀਜ਼ਾਂ ਪਤਾ ਨਹੀਂ ਸਨ: ਇਲੈਕਟ੍ਰੋਨ 'ਤੇ ਅਸਲ ਚਾਰਜ ਕਿੰਨਾ ਹੈ ਅਤੇ ਉਸ ਦਾ ਅਸਲ ਪੁੰਜ ਕਿੰਨਾ ਹੈ। ਇਸ ਬੁਝਾਰਤ ਨੂੰ ਇੱਕ ਅਮਰੀਕੀ ਭੌਤਿਕ ਵਿਗਿਆਨੀ ਰੌਬਰਟ Millikan ਨੇ ਹੱਲ ਕੀਤਾ। ਤੇਲ ਦੀ ਇੱਕ ਨਿੱਕੀ ਜਿਹੀ ਬੂੰਦ ਨੇ ਬ੍ਰਹਿਮੰਡ ਦੇ ਸਭ ਤੋਂ ਬੁਨਿਆਦੀ ਰਾਜ਼ਾਂ ਵਿੱਚੋਂ ਇੱਕ ਨੂੰ ਕਿਵੇਂ ਖੋਲ੍ਹ ਦਿੱਤਾ? ਉੱਨੀ ਸੌ ਨੌਂ ਵਿੱਚ Millikan ਨੇ ਇੱਕ ਬਹੁਤ ਹੀ ਹੁਸ਼ਿਆਰ ਅਤੇ ਸਟੀਕ ਪ੍ਰਯੋਗ ਕੀਤਾ, ਜਿਸ ਨੂੰ ਮਸ਼ਹੂਰ ਤੇਲ ਡ੍ਰੌਪ ਪ੍ਰਯੋਗ ਕਿਹਾ ਜਾਂਦਾ ਹੈ। ਇਸ ਪ੍ਰਯੋਗ ਵਿੱਚ ਉਹਨਾਂ ਨੇ ਦੋ ਸਮਾਨਾਂਤਰ ਧਾਤ ਦੀਆਂ ਪਲੇਟਾਂ ਦੇ ਵਿਚਕਾਰ ਇੱਕ ਛੋਟੇ ਜਿਹੇ ਛੇਕ ਰਾਹੀਂ ਤੇਲ ਦੀਆਂ ਬਹੁਤ ਹੀ ਬਰੀਕ ਬੂੰਦਾਂ ਦਾ ਛਿੜਕਾਅ ਕੀਤਾ। ਇਹ ਬੂੰਦਾਂ ਇੰਨੀਆਂ ਹਲਕੀਆਂ ਸਨ ਕਿ ਉਹ ਹਵਾ ਵਿੱਚ ਹੌਲੀ-ਹੌਲੀ ਹੇਠਾਂ ਡਿੱਗਦੀਆਂ ਸਨ। ਜਦੋਂ ਇਹ ਬੂੰਦਾਂ ਛਿੜਕੀਆਂ ਜਾਂਦੀਆਂ ਸਨ, ਤਾਂ ਉਹ ਰਗੜ ਕਾਰਨ ਬਿਜਲਈ ਤੌਰ 'ਤੇ ਚਾਰਜ ਹੋ ਜਾਂਦੀਆਂ ਸਨ, ਯਾਨੀ ਉਹਨਾਂ 'ਤੇ ਕੁਝ ਇਲੈਕਟ੍ਰੋਨ ਚਿਪਕ ਜਾਂਦੇ ਸਨ। ਫਿਰ Millikan ਇੱਕ ਮਾਈਕ੍ਰੋਸਕੋਪ ਦੀ ਮਦਦ ਨਾਲ ਇੱਕ ਬੂੰਦ 'ਤੇ ਧਿਆਨ ਕੇਂਦਰਿਤ ਕਰਦੇ ਸਨ। ਜਦੋਂ ਉਹ ਬੂੰਦ ਗੁਰੂਤਾਕਰਸ਼ਣ ਕਾਰਨ ਹੇਠਾਂ ਡਿੱਗ ਰਹੀ ਹੁੰਦੀ ਸੀ, ਤਾਂ ਉਹ ਹੇਠਲੀ ਪਲੇਟ 'ਤੇ ਪੌਜ਼ੀਟਿਵ ਵੋਲਟੇਜ ਲਗਾ ਦਿੰਦੇ ਸਨ। ਕਿਉਂਕਿ ਤੇਲ ਦੀ ਬੂੰਦ 'ਤੇ ਨੈਗੇਟਿਵ ਚਾਰਜ ਸੀ, ਇਸ ਲਈ ਉਹ ਉੱਪਰ ਵੱਲ ਖਿੱਚੀ ਜਾਂਦੀ ਸੀ। Millikan ਵੋਲਟੇਜ ਨੂੰ ਬੜੀ ਸਾਵਧਾਨੀ ਨਾਲ ਐਡਜਸਟ ਕਰਦੇ ਸਨ, ਜਦੋਂ ਤੱਕ ਇਹ ਹੇਠਾਂ ਵੱਲ ਲੱਗਣ ਵਾਲਾ ਗੁਰੂਤਾਕਰਸ਼ਣ ਬਲ ਅਤੇ ਉੱਪਰ ਵੱਲ ਲੱਗਣ ਵਾਲਾ ਬਿਜਲਈ ਬਲ ਬਿਲਕੁਲ ਬਰਾਬਰ ਨਹੀਂ ਹੋ ਜਾਂਦੇ ਸਨ। ਇਸ ਸਥਿਤੀ ਵਿੱਚ ਤੇਲ ਦੀ ਬੂੰਦ ਹਵਾ ਵਿੱਚ ਇੱਕ ਥਾਂ 'ਤੇ ਰੁਕ ਜਾਂਦੀ ਸੀ। ਵੋਲਟੇਜ ਅਤੇ ਬੂੰਦ ਦੇ ਭਾਰ ਨੂੰ ਮਾਪ ਕੇ ਉਹ ਉਸ ਬੂੰਦ 'ਤੇ ਮੌਜੂਦ ਕੁੱਲ ਚਾਰਜ ਦੀ ਗਣਨਾ ਕਰ ਸਕਦੇ ਸਨ। ਉਹਨਾਂ ਨੇ ਸੈਂਕੜੇ ਬੂੰਦਾਂ ਨਾਲ ਇਹ ਪ੍ਰਯੋਗ ਦੁਹਰਾਇਆ ਅਤੇ ਪਾਇਆ ਕਿ ਹਰ ਬੂੰਦ 'ਤੇ ਚਾਰਜ ਹਮੇਸ਼ਾ ਇੱਕ ਛੋਟੀ ਜਿਹੀ ਸੰਖਿਆ ਦਾ ਪੂਰਨ ਗੁਣਕ ਹੁੰਦਾ ਸੀ। ਉਹਨਾਂ ਨੇ ਸਿੱਟਾ ਕੱਢਿਆ ਕਿ ਇਹ ਇੱਕ ਛੋਟੀ ਜਿਹੀ ਸੰਖਿਆ ਹੀ ਇੱਕ ਸਿੰਗਲ ਇਲੈਕਟ੍ਰੋਨ ਦਾ ਚਾਰਜ ਹੈ। ਉੱਨੀ ਸੌ ਨੌਂ ਜਦੋਂ ਇਲੈਕਟ੍ਰੋਨ ਦਾ ਚਾਰਜ ਪਤਾ ਲੱਗ ਗਿਆ, ਤਾਂ Thomson ਦੇ ਅਨੁਪਾਤ ਦੀ ਵਰਤੋਂ ਕਰਕੇ ਇਲੈਕਟ੍ਰੋਨ ਦੇ ਪੁੰਜ ਦੀ ਵੀ ਗਣਨਾ ਕਰ ਲਈ ਗਈ। ਨਤੀਜਾ ਹੈਰਾਨ ਕਰਨ ਵਾਲਾ ਸੀ। ਇਲੈਕਟ੍ਰੋਨ ਦਾ ਪੁੰਜ ਇੱਕ ਹਾਈਡਰੋਜਨ atom ਨਾਲੋਂ ਲਗਭਗ ਅਠਾਰਾਂ ਸੌ ਛੱਤੀ ਗੁਣਾ ਘੱਟ ਸੀ। ਤਾਂ ਦੋਸਤੋ, ਇਹ ਸੀ ਇਲੈਕਟ੍ਰੋਨ ਦੀ ਖੋਜ ਦੀ ਕਹਾਣੀ, ਇੱਕ ਸਫ਼ਰ ਜੋ ਕੈਥੋਡ ਕਿਰਨਾਂ ਦੇ ਇੱਕ ਰਹੱਸਮਈ ਪ੍ਰਯੋਗ ਤੋਂ ਸ਼ੁਰੂ ਹੋਇਆ, J.J. Thomson ਦੀ ਪ੍ਰਤਿਭਾ ਦੁਆਰਾ ਅੱਗੇ ਵਧਿਆ ਅਤੇ ਰੋਬਰਟ Millikan ਦੀ ਸਟੀਕ ਮਾਪ ਨਾਲ ਪੂਰਾ ਹੋਇਆ। ਇਸ ਇੱਕ ਛੋਟੇ ਜਿਹੇ ਅਦਿੱਖ ਕਣ ਦੀ ਖੋਜ ਨੇ ਸਿਰਫ atom ਬਾਰੇ ਸਾਡੀ ਸਮਝ ਨੂੰ ਹੀ ਨਹੀਂ ਬਦਲਿਆ, ਬਲਕਿ ਇਸ ਨੇ ਵੀਹਵੀਂ ਸਦੀ ਦੀ ਤਕਨੀਕੀ ਕ੍ਰਾਂਤੀ ਦਾ ਦਰਵਾਜ਼ਾ ਖੋਲ੍ਹ ਦਿੱਤਾ। ਅੱਜ ਸਾਡੇ ਆਲੇ-ਦੁਆਲੇ ਜੋ ਵੀ ਇਲੈਕਟ੍ਰੋਨਿਕਸ ਹੈ, ਤੁਹਾਡਾ ਫੋਨ, ਕੰਪਿਊਟਰ, ਟੈਲੀਵਿਜ਼ਨ, ਇਹ ਸਭ ਇਲੈਕਟ੍ਰੋਨ ਦੇ ਪ੍ਰਵਾਹ 'ਤੇ ਹੀ ਕੰਮ ਕਰਦਾ ਹੈ। ਇਹ ਖੋਜ ਸਾਨੂੰ ਦੱਸਦੀ ਹੈ ਕਿ ਵਿਗਿਆਨ ਕਿਵੇਂ ਕੰਮ ਕਰਦਾ ਹੈ: ਉਤਸੁਕਤਾ, ਪ੍ਰਯੋਗ ਅਤੇ ਪੁਰਾਣੀਆਂ ਧਾਰਨਾਵਾਂ ਨੂੰ ਚੁਣੌਤੀ ਦੇਣ ਦੀ ਹਿੰਮਤ ਨਾਲ। ਤੁਹਾਨੂੰ J.J. Thomson ਅਤੇ ਇਲੈਕਟ੍ਰੋਨ ਦੀ ਇਹ ਕਹਾਣੀ ਕਿਵੇਂ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੋਵੇ, ਤਾਂ ਇਸ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਸੀਂ ਭਵਿੱਖ ਵਿੱਚ ਵੀ ਵਿਗਿਆਨ ਅਤੇ ਇਤਿਹਾਸ ਦੀਆਂ ਅਜਿਹੀਆਂ ਦਿਲਚਸਪ ਕਹਾਣੀਆਂ ਜਾਣ ਸਕੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ ਅਤੇ ਉਤਸੁਕ ਰਹੋ। ਧੰਨਵਾਦ।